ਉਸ ਵਿੱਚ ਕਬੀਰ ਸਾਹਿਬ ਜੀ ਇਹਨਾਂ ਕਰਮ ਕਾਂਡਾਂ ਨੂੰ ਹੀ ਚੈਲੰਜ ਕਰਨਗੇ ਜੋ ਅਸੀਂ ਕਰਦੇ ਹਾਂ। ਸੋ ਆਓ ਆਪਾਂ ਪੜ੍ਹਦੇ ਹਾਂ, ਸਮਝੀਏ, ਬਾਣੀ ਨਾਲ ਆਨੰਦ ਮਾਣੀਏ। ਆਸਾ ਹਜ ਹਮਾਰੀ ਗੋਮਤੀ ਤੀਰ। ਕਬੀਰ ਸਾਹਿਬ ਜੀ ਕਿੰਨਾ ਪਿਆਰਾ ਕਹਿੰਦੇ ਆ, ਮੇਰੇ ਵਾਸਤੇ ਹਜ ਕਰਨਾ ਤੇ ਜਾਂ ਗੋਮਤੀ ਦੇ ਕੰਢੇ ਤੇ ਇਸ਼ਨਾਨ ਕਰਨਾ, ਇਹ ਨਹੀਂ, ਮਨ ਹੀ ਮੇਰੇ ਵਾਸਤੇ ਸਭ ਕੁਝ ਹੈ। ਜੇ ਮੇਰਾ ਮਨ ਸਾਫ਼ ਹੈ ਨਾ, ਯਾਨੀ ਕਹਿਣ ਦਾ ਭਾਵ ਪਵਿੱਤਰ ਮਨ ਸਭ ਤੋਂ ਵੱਡਾ ਤੀਰਥ ਹੈ। ਮੁਸਲਮਾਨ ਵੀਰ ਹਜ ਕਰਨ ਜਾਂਦੇ ਸੀ ਨਾ, ਤੇ ਹਿੰਦੂ ਵੀਰ ਗੋਮਤੀ ਦੇ ਤੀਰਥ ਤੇ ਮਤਲਬ ਕਿਨਾਰੇ ਤੇ, ਤੀਰਥ ਦਾ ਮਤਲਬ ਹੁੰਦਾ ਕਿਨਾਰਾ, ਘਾਟ, ਉੱਥੇ ਇਸ਼ਨਾਨ ਕਰਦੇ ਸੀ। ਕਬੀਰ ਸਾਹਿਬ ਜੀ ਕਹਿੰਦੇ ਆਪਾਂ ਨੂੰ ਲੋੜ ਨਹੀਂ, ਕਿਉਂਕਿ ਪਵਿੱਤਰ ਮਨ ਦੇ ਵਿੱਚ ਸਭ ਕੁਝ ਹੈ, ਪਵਿੱਤਰ ਮਨ ਹੀ ਸਭ ਕੁਝ ਹੈ। ਕਿੱਡਾ ਪਿਆਰਾ ਚੈਲੰਜ ਹੈ। ਜਹਾਂ ਵਸੈ ਪੀਤਾੰਬਰ ਪੀਰ, ਕਿਉਂਕਿ ਉੱਥੇ ਇਸੇ ਮਨ ਵਿੱਚ ਹੀ ਉਹ ਮਾਲਕ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਜੀ ਵਸ ਰਹੇ ਹੈ। ਬਸ ਇਹ ਸਮਝ ਆ ਗਈ ਉਹਨਾਂ ਨੂੰ, ਕਬੀਰ ਸਾਹਿਬ ਜੀ ਸਾਨੂੰ ਦੱਸ ਰਹੇ, ਮੇਰੇ ਵਾਸਤੇ ਹੁਣ ਕੋਈ ਤੀਰਥ ਮਾਇਨਾ ਨਹੀਂ ਰੱਖਦਾ, ਮੇਰੇ ਵਾਸਤੇ ਤੀਰਥ ਹੈ ਜਿਹੜਾ ਉਹ ਮੇਰਾ ਪਵਿੱਤਰ ਮਨ ਹੀ ਸਭ ਤੋਂ ਵੱਡਾ ਤੀਰਥ ਹੈ। ਵਾਹ ਵਾਹ ਕਿਆ ਖੂਬ ਗਾਵਤਾ ਹੈ। ਵਾਹ ਵਾਹ ਮਤਲਬ ਉਸ ਮਾਲਕ ਦੀ ਸਿਫਤ ਸਲਾਹ ਕਰ ਰਿਹਾ, ਕਿੰਨੀ ਸੋਹਣੀ ਕਰ ਰਿਹਾ। ਹੁਣ ਮੇਰਾ ਮਨ ਉਸ ਮਾਲਕ ਦੀ ਸਿਫਤ ਸਲਾਹ ਨਾਲ ਜੁੜਿਆ ਹੋਇਆ ਹੈ, ਹਰ ਟਾਈਮ ਉਹਦੀ ਵਾਹ ਵਾਹ ਕਰਦਾ ਹੈ। ਹੁਣ ਜਿਵੇਂ ਅਸੀਂ ਵਾਹਿਗੁਰੂ ਸ਼ਬਦ ਕਹਿੰਦੇ ਹਾਂ, ਵਾਹਿ ਦਾ ਮਤਲਬ ਕੀ ਹੈ? ਸਿਫਤ ਸਲਾਹ ਕਰਨੀ, ਅਚਰਜਤਾ ਦਿਖਾਉਣੀ, ਧੰਨਵਾਦ ਕਰਨਾ। ਗੁਰੂ ਦਾ ਧੰਨਵਾਦ ਹੈ, ਵਾਹਿਗੁਰੂ। ਕਮਾਲ ਹੈ ਗੁਰੂ ਜੀ, ਸਾਨੂੰ ਤਾਂ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਸੀ, ਤੁਸੀਂ ਸਾਨੂੰ ਦੱਸਿਆ ਵਾਹਿਗੁਰੂ। ਅਸੀਂ ਫੇਰ ਵਾਹਿਗੁਰੂ ਆਖੀਏ ਜੇ ਅਸੀਂ ਮਹਿਸੂਸ ਕਰੀਏ ਬਾਣੀ ਨੂੰ। ਅਸੀਂ ਲੱਗੇ ਹੋਏ ਹਾਂ ਰਸਨਾ ਨਾਲ, ਤੇ ਫਿਰ ਕਹਿੰਦੇ ਜੀ ਇਹ ਜੋਗ ਮਤ ਦਾ ਸਾਡੇ ਉੱਤੇ ਅਸਰ ਪਿਆ ਹੋਇਆ, ਪੁਜਾਰੀ ਨੇ ਸਾਨੂੰ ਜੋਗ ਮਤ ਵਿੱਚ ਫਸਾਤਾ। ਇੱਥੇ ਉੱਥੇ ਕੀ ਹੈ ਕਿ ਕਿਸੇ ਖਾਸ ਇੱਕ ਨਾਮ ਜਾਂ ਕਿਸੇ ਖਾਸ ਇੱਕ ਧੁਨ ਨੂੰ ਲੈ ਕੇ ਆਪਣੇ ਜੀਵਨ ਨੂੰ ਬਦਲਣਾ, ਇਹ ਜੋਗ ਮਤ ਹੈ। ਗੁਰਮਤ ਕੀ ਹੈ ਕਿ ਉਸ ਮਾਲਕ ਦੇ ਹੁਕਮ ਮੁਤਾਬਕ ਤੁਰਨਾ, ਆਪਣੀ ਜੀਵਨ ਰੌ ਨੂੰ ਹੁਕਮ ਦੇ ਮੁਤਾਬਕ ਤੋਰ ਦੇਣਾ, ਇਹ ਗੁਰਮਤ ਹੈ। ਅਸੀਂ ਗੁਰਮਤ ਛੱਡ ਕੇ ਮਨ ਮਤ ਵੱਲ ਜਾ ਰਹੇ ਹਾਂ ਔਰ ਮਨ ਮਤ ਸਾਡੇ ਉੱਤੇ ਹਾਵੀ ਹੋਈ ਪਈ ਹੈ। ਅਸੀਂ ਸੋਚ ਰਹੇ ਹਾਂ ਸਾਰੇ ਇਹ ਕਰਦੇ ਆ, ਫਿਰ ਮੈਂ ਕਿਉਂ ਨਾ ਕਰਾਂ। ਵੀ ਜਦੋਂ ਬਾਣੀ ਪੜ੍ਹੋਗੇ ਤੇ ਬਾਣੀ ਨੂੰ ਸਮਝੋਗੇ, ਅੰਤਰੀਵ ਤੱਕ ਬਾਣੀ ਨੂੰ ਲੈ ਕੇ ਜਾਓਗੇ, ਫਿਰ ਪਤਾ ਲੱਗੂ ਮੈਂ ਹਨੇਰੇ 'ਚ ਹਾਂ। ਤੇ ਫਿਰ ਇਹ ਵੀ ਪਤਾ ਲੱਗੂਗਾ ਕਿ ਸਾਰਾ ਸਿਸਟਮ ਹੀ ਹਨੇਰੇ 'ਚ ਹੈ।
ਸਾਰਾ ਸਿਸਟਮ ਹੀ ਮੇਰੇ 'ਚ ਪਤਾ ਲੱਗ ਜਾਏਗਾ। ਹਰ ਕਾ ਨਾਮ ਮੇਰੇ ਮਨ ਭਾਵਤਾ ਹੈ ਰਹਾਉ। ਕਬੀਰ ਸਾਹਿਬ ਜੀ ਕਹਿੰਦੇ ਉਸ ਮਾਲਕ ਦੀ ਸਿਫਤ ਸਲਾਹ ਇਹ ਕਿੰਨੀ ਸੋਹਣੀ ਹੈ ਤੇ ਮੇਰਾ ਮਨ ਇਹਨੂੰ ਗਾ ਰਿਹਾ ਹੈ, ਤੇ ਹੁਣ ਮੇਰੇ ਮਨ ਵਿੱਚ ਪਰਮਾਤਮਾ ਦੀ ਯਾਦ ਟਿਕੀ ਹੋਈ ਹੈ ਤੇ ਮੈਨੂੰ ਚੰਗੀ ਚੰਗੀ ਲੱਗਦੀ ਹੈ, ਬਾਕੀ ਦਾ ਮੈਨੂੰ ਹੁਣ ਕੁਝ ਨਹੀਂ ਚੰਗਾ ਲੱਗਦਾ। ਰਹਾਉ। ਕਬੀਰ ਸਾਹਿਬ ਜੀ ਦੀ ਮਾਨਤਾ ਹੈ ਕਿ ਕੇਵਲ ਤੇ ਕੇਵਲ ਪਰਮਾਤਮਾ ਦੇ ਹੁਕਮ ਵਿੱਚ ਤੁਰਨਾ ਹੀ ਸਭ ਤੋਂ ਵੱਡਾ ਸਿਸਟਮ ਹੈ, ਜਿਹਦੇ ਨਾਲ ਮਨ ਪਵਿੱਤਰ ਹੋ ਜਾਏਗਾ। ਜਦੋਂ ਮਨ ਪਵਿੱਤਰ ਹੋ ਗਿਆ ਤੇ ਫਿਰ ਨਾ ਹੱਜ ਕਾਬੇ ਜਾਣ ਦੀ ਲੋੜ ਹੈ ਤੇ ਨਾ ਤੀਰਥਾਂ ਤੇ ਜਾਣ ਦੀ ਲੋੜ ਹੈ। ਇਹ ਮਨ ਸਾਫ਼ ਚਾਹੀਦਾ। ਇਹ ਗੱਲ ਕਬੀਰ ਸਾਹਿਬ ਜੀ ਸ਼ਬਦ ਵਿੱਚ ਸਮਝਾਉਂਦੇ। ਨਾਰਦ ਸਾਰਦ ਕਰੇ ਖਵਾਸੀ। ਨਾਰਦ ਭਗਤ ਸਾਰਦਾ ਦੇਵੀ, ਯਾਨੀ ਵੱਡੇ ਵੱਡੇ ਰਿਸ਼ੀ ਮੁਨੀ, ਵੱਡੇ ਵੱਡੇ ਦੇਵਤੇ ਵੀ ਉਸ ਜਿਹਦਾ ਮਨ ਮਾਲਕ ਨਾਲ ਜੁੜਿਆ ਹੋਇਆ ਹੈ ਉਹਦੀ ਟਹਿਲ ਕਰਦੇ ਆ। ਯਾਨੀ ਉਹ ਫਿਰ ਮਨ ਰੂਪੀ ਤੀਰਥ ਵਿੱਚ ਹੀ ਵਸ ਰਿਹਾ ਸਭ ਕੁਝ।
ਪਾਸ ਬੈਠੀ ਕਵਲਾ ਬੀਬੀ ਦਾਸੀ।
ਕਵਲਾ ਬੀਬੀ ਕਹਿੰਦੇ ਆ ਮਾਇਆ ਨੂੰ, ਤੇ ਫਿਰ ਇਹ ਮਾਇਆ ਵੀ ਉਸ ਭਗਤ ਦੀ ਦਾਸੀ ਬਣ ਕੇ ਉਹਦੇ ਕੋਲ ਰਹਿੰਦੀ ਹੈ। ਯਾਨੀ ਮਾਇਆ ਦਾ ਉਹਦੇ ਉੱਤੇ ਕੋਈ ਪ੍ਰਭਾਵ ਨਹੀਂ ਰਹਿੰਦਾ, ਉਲਟਾ ਮਾਇਆ ਉਹਦੇ ਤੋਂ ਪ੍ਰਭਾਵਿਤ ਰਹਿੰਦੀ ਹੈ। ਲੋਕੀ ਮਾਇਆ ਪਿੱਛੇ ਜਾਂਦੇ ਆ, ਪਰ ਜਿਹੜੇ ਭਗਤ ਆ ਮਾਇਆ ਉਹਨਾਂ ਦੇ ਪਿੱਛੇ ਜਾਂਦੀ।
ਕੰਠ ਮਾਲਾ ਜੀਵਾ ਰਾਮ।
ਜੀਵ ਉੱਤੇ ਰਾਮ ਦਾ ਸਿਮਰਨ ਹੈ, ਮਾਲਕ ਦਾ ਸਿਮਰਨ ਹੈ, ਤੇ ਜਿਹੜੀ ਮਾਲਾ ਹੈ ਉਹ ਮੈਂ ਮਾਲਾ ਉਹ ਕਾਠ ਦੀ ਨਹੀਂ ਪਾਈ ਹੋਈ। ਵੈਸੇ ਠੀਕ ਹੈ, ਅਸੀਂ ਕਬੀਰ ਸਾਹਿਬ ਜੀ ਦੀਆਂ, ਬਾਬੇ ਨਾਨਕ ਦੀਆਂ ਫੋਟੋਆਂ ਬਣਾ ਲਈਆਂ, ਉਹਨਾਂ ਦੇ ਗਲ ਵਿੱਚ ਮਾਲਾ ਵੀ ਦਿਖਾਤੀ ਅਸੀਂ ਪਾ ਕੇ, ਪਰ ਐਸਾ ਨਹੀਂ ਹੈ। ਗੁਰੂ ਨਾਨਕ ਸਾਹਿਬ ਜੀ ਤੇ ਬਾਬਾ ਕਬੀਰ ਜੀ ਨਾ ਕਦੇ ਵੀ ਇਹ ਗੱਲ ਨਹੀਂ ਕਹਿੰਦੇ ਵੀ ਮਾਲਾ ਪਾਉਣੀ ਹੈ ਜਾਂ ਮਾਲਾ ਫੇਰਨੀ ਹੈ। ਉਹ ਤਾਂ ਕਹਿੰਦੇ ਮਨ ਦਾ ਮਣਕਾ ਫੇਰ, ਮਨ ਨੂੰ ਸੁੱਧ ਕਰ, ਮਨ ਵਿੱਚ ਲੈ ਕੇ ਜਾ ਸਭ ਕੁਝ, ਬਾਹਰੀ ਦਿਖਾਵੇ ਨਾ ਕਰ।
ਕੰਠੇ ਮਾਲਾ ਜੀਵਾ
ਰਾਮ, ਮੇਰੀ ਜੀਵਾ ਉੱਤੇ ਪਰਮਾਤਮਾ ਦੀ ਜਿਹੜੀ ਯਾਦ ਹੈ ਨਾ, ਹਰ ਟਾਈਮ ਉਸ ਦੀ ਐਗਜ਼ਿਸਟੈਂਸ ਹੋਂਦ ਨੂੰ ਮੰਨ ਕੇ ਰੱਖਣਾ, ਇਹ ਮੇਰੇ ਵਾਸਤੇ ਸਭ ਤੋਂ ਵੱਡਾ ਸਿਮਰਨ ਹੈ ਤੇ ਸਭ ਤੋਂ ਵੱਡੀ ਮਾਲਾ ਹੈ।
ਸਹਿਸ ਨਾਮ ਲੈ ਲੈ ਕਰੂੰ ਸਲਾਮ।
ਕਬੀਰ ਸਾਹਿਬ ਜੀ ਕਹਿੰਦੇ ਤੂੰ ਤਾਂ ਪੁਜਾਰੀਆ ਇੱਕ ਨਾਮ ਜਪਦਾ, ਇੱਕ ਕਹਿੰਦਾ ਜੀ ਅੱਲਾਹ ਅੱਲਾਹ ਜਪ, ਇੱਕ ਕਹਿੰਦਾ ਪ੍ਰਭੂ ਪ੍ਰਭੂ ਜਪ, ਇੱਕ ਰਾਮ ਰਾਮ ਕਹਿੰਦਾ, ਇੱਕ ਹੋਰ ਕੁਛ ਕਹਿੰਦਾ, ਇੱਕ ਹੋਰ ਕੁਛ ਕਹਿੰਦਾ। ਤੂੰ ਤੇ ਇੱਕ ਨਾਮ ਹੀ ਲੈ ਕੇ ਜਪਦਾ ਉਸ ਮਾਲਕ ਨੂੰ, ਮੈਂ ਤਾਂ ਉਸ ਮਾਲਕ ਦੇ ਹਜ਼ਾਰਾਂ ਨਾਮ ਲੈ ਕੇ ਉਸ ਨੂੰ ਜਪਦਾ। ਕਿਆ ਬਾਤ ਹੈ ਕਬੀਰ ਸਾਹਿਬ ਜੀ। ਵਾਹਿਗੁਰੂ ਇੱਥੇ ਆਖੀਏ ਜਦੋਂ ਬਾਣੀ ਸਮਝ ਵਿੱਚ ਪੈ ਜਾਏ।
ਹਜ਼ਾਰਾਂ ਨਾਮਾਂ ਵਿੱਚ ਆ ਮਾਲਕ ਦੇ, ਉਹਦੇ ਸਰਗੁਣ ਨਾਮ ਨੇ ਕਿੰਨੇ ਹੀ ਨੇ। ਮੁਰਾਰੀ ਉਹਦਾ ਨਾਂ ਹੈ, ਪ੍ਰਭੂ ਉਹਦਾ ਨਾਂ ਹੈ, ਗੋਡ ਉਹਦਾ ਨਾਂ ਹੈ, ਅੱਲਾ ਉਹਦਾ ਨਾਂ ਹੈ, ਰਾਮ ਉਹਦਾ ਨਾਂ ਹੈ। ਸਰਗੁਣ ਨਾਮ ਕਿੰਨੇ ਮਰਜ਼ੀ ਲੈ ਲੈ ਉਹਦੇ, ਜਿੰਨੇ ਉਹਦੇ ਗੁਣ ਗਾਈ ਜਾਏਗਾ ਉਨੇ ਉਹਦੇ ਨਾਮ ਹੋਰ ਚੇਤੇ ਵਿੱਚ ਆਈ ਜਾਣਗੇ। ਜਿੰਨੇ ਗੁਣ ਉਹਦੇ ਗਾਵਾਂਗੇ ਉਨੇ ਹੀ ਉਹਦੇ ਨਵੇਂ ਨਾਮ ਹੋ ਗਏ। ਦਿਆਲੂ ਹੈ, ਇਹ ਵੀ ਪਰਮਾਤਮਾ ਦਾ ਦਿਆਲ ਪੁਰਖ। ਕਿਰਪਾਲੂ ਹੈ, ਕਿਰਪਾਲ ਕਿਰਪਾ ਕਰ ਰਿਹਾ। ਹੁਕਮੀ, ਜਿਹੜਾ ਹੁਕਮ ਨੂੰ ਚਲਾਉਣ ਵਾਲਾ ਹੈ, ਸਿਸਟਮ ਨੂੰ ਚਲਾਉਣ ਵਾਲਾ ਹੈ, ਉਹ ਵੀ ਮਾਲਕ ਹੈ। ਕਿੰਨੇ ਹੀ ਨਾਂ ਲੈ ਲਓ। ਕਬੀਰ ਸਾਹਿਬ ਜੀ ਕਹਿੰਦੇ ਇਹ, ਕਿਉਂਕਿ ਕਬੀਰ ਸਾਹਿਬ ਜੀ ਮਾਲਕ ਦੇ ਗੁਣ ਗਾ ਰਹੇ ਆ, ਇਹ ਗੁਣ ਗਾ ਰਹੇ ਤੇ ਅਨੇਕਾਂ ਨਾਮਾਂ ਨਾਲ ਯਾਦ ਕਰ ਰਹੇ ਆ। ਕਬੀਰ ਸਾਹਿਬ ਜੀ ਕਹਿੰਦੇ, ਮੈਂ ਤੇ ਉਸ ਮਾਲਕ ਨੂੰ ਹਜ਼ਾਰਾਂ ਹੀ ਨਾਮਾਂ ਨਾਲ ਯਾਦ ਕਰਦਾ, ਤੂੰ ਫਸਿਆ ਰਿਹਾ ਵੀ ਮੇਰਾ ਰਾਮ ਹੈ, ਉਹ ਕਹਿੰਦਾ ਮੇਰਾ ਅੱਲਾ ਹੈ। ਤੁਸੀਂ ਫਸੇ ਰਹੋ ਇਸ ਮਸਲੇ 'ਚ, ਆਪਾਂ ਨੂੰ ਕੋਈ ਨਹੀਂ, ਆਪਾਂ ਤਾਂ ਉਸ ਮਾਲਕ ਦੇ ਗੁਣ ਗਾਉਂਦੇ ਹਾਂ ਤੇ ਅਨੇਕਾਂ ਨਾਮਾਂ ਨਾਲ ਉਹਨੂੰ ਯਾਦ ਕਰਦੇ ਹਾਂ। ਕੈਸੇ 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 ਤਰਕ ਨਾਲ ਕਬੀਰ ਸਾਹਿਬ ਜੀ ਸਾਨੂੰ ਦੱਸ ਰਹੇ ਆ।
ਕਹਿਤ ਕਬੀਰ,
ਦੇਖੋ ਸਮਝਾਤੀ ਹੁਣ ਉਹ ਗੱਲ।
ਕਹਿਤ ਕਬੀਰ ਰਾਮ ਗੁਣ ਗਾਉ।
ਮੈਂ ਤੇ ਉਸ ਰਮਿਆ ਹੋਇਆ ਮਾਲਕ ਇੱਕ ਓੰਕਾਰ ਹੈ ਜਿਹੜਾ ਸਾਰਿਆਂ ਦੇ ਵਿੱਚ ਹੈਗਾ, ਜਿਹੜਾ ਹਰ ਥਾਂ, ਹਰ ਜਗ੍ਹਾ, ਹਰ ਸਮੇਂ ਮੌਜੂਦ ਹੈ, ਮੈਂ ਤੇ ਉਹਦੇ ਗੁਣ ਗਾਉਣਾ।
ਹਿੰਦੂ ਤੁਰਕ ਦੋ ਸਮਝਾਓ।
ਤੇ ਦੋਨਾਂ ਨੂੰ ਹੀ ਸਮਝਾਉਣਾ, ਕਿਉਂ ਆਪਸ ਵਿੱਚ ਲੜੀ ਜਾਂਦੇ ਹੋ? ਉਹ ਕਹਿੰਦਾ ਹੱਜ ਜਾਣ ਵਿੱਚ ਰੱਬ ਹੈ, ਉਹ ਕਹਿੰਦਾ ਤੀਰਥ ਤੇ ਨਹਾਉਣ ਵਿੱਚ ਰੱਬ ਹੈ, ਉਹ ਕਹਿੰਦਾ ਮੂਰਤੀ ਵਿੱਚ ਰੱਬ ਹੈ, ਉਹ ਕਹਿੰਦਾ ਨਹੀਂ ਹੈਗਾ। ਕਿਉਂ ਲੜੀ ਜਾਂਦੇ ਹੋ? ਉਹ ਮਾਲਕ ਤੇ ਸਾਰੇ ਕਿਤੇ ਹੈਗਾ ਹੈ। ਉਹ ਹਰ ਜਗ੍ਹਾ, ਹਰ ਸਮੇਂ, ਹਰ ਥਾਂ ਹੈ, ਬਸ਼ਰਤੇ ਕਿ ਤੈਨੂੰ ਉਹਦਾ ਗਿਆਨ ਆ ਜਾਏ। ਇਸ ਤਰ੍ਹਾਂ ਪੜ੍ਹੋ ਬਾਣੀ। ਇਸ ਤਰ੍ਹਾਂ ਪੜ੍ਹਾਂਗੇ ਬਾਣੀ? ਕਦੇ ਨਹੀਂ ਪੜ੍ਹਦੇ ਨਾ ਆਪਾਂ। ਆਪਾਂ ਨੂੰ ਤੇ ਕਰਮ ਕਾਂਡੀ ਇਸ ਪੁਜਾਰੀ ਵਰਗ ਨੇ ਬਣਾ ਦਿੱਤਾ ਤੇ ਅਸੀਂ ਕਰਮ ਕਾਂਡਾਂ ਵਿੱਚ ਲੱਗੇ ਹੋਏ ਹਾਂ।